ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ।
ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਨਾਲ ਅੱਜ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਪੂਰਨ ਬ੍ਰਹਮ ਗਿਆਨੀ, ਸੰਤ ਬਾਬਾ ਰਾਮ ਸਿੰਘ ਜੀ ਗੰਢੁਆਂ ਵਾਲੇ ਮਹਾਂਪੁਰਸ਼, ਉਹਨਾਂ ਨੇ ਜਿਹੜਾ ਸਥਾਨ ਪ੍ਰਗਟ ਕੀਤਾ, ਉਹ ਸੰਗਤ ਜੀ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਅਤੇ ਇਹਦਾ ਥੋੜ੍ਹਾ ਜਿਹਾ ਇਤਿਹਾਸ ਵੀ ਦੱਸਾਂਗੇ, ਇਹ ਵੀ ਦਿਖਾਵਾਂਗੇ ਮਹਾਂਪੁਰਸ਼ ਕਿੱਥੇ ਬੈਠਦੇ ਸਨ, ਸੰਗਤਾਂ ਨੂੰ ਨਿਹਾਲ ਕਰਦੇ ਸਨ ਤੇ ਜਿੱਥੇ ਬਹਿ ਕੇ ਮਹਾਂਪੁਰਸ਼ ਪ੍ਰਸ਼ਾਦਾ ਛਕਦੇ ਸਨ, ਉਹ ਵੀ ਇਹ ਵੀਡੀਓ ਦੇ ਵਿੱਚ ਆਪ ਜੀ ਨੂੰ ਦਿਖਾਵਾਂਗੇ। ਇਹ ਸੰਗਤ ਜੀ, ਜਿਹੜੇ ਤੁਸੀਂ ਰੁੱਖ ਦੇਖ ਰਹੇ ਹੋ ਨਾ, ਮਹਾਂਪੁਰਸ਼ ਦੱਸਦੇ ਸਨ ਕਿ ਇਹ ਰਿਸ਼ੀ ਮੁਨੀਆਂ ਦੇ ਸਮੇਂ ਦੇ ਦਰਖਤ ਨੇ ਤੇ ਜਿਨ੍ਹਾਂ ਨੂੰ ਅੱਜ ਤੱਕ ਕੋਈ ਵੀ ਜੰਗਲਾਤ ਮਹਿਕਮੇ ਦਾ ਫੋਰੈਸਟ ਵਾਲਾ ਕੋਈ ਵੀ ਅਜੇ ਤੱਕ ਦੱਸ ਨਹੀਂ ਸਕਿਆ ਵੀ ਇਹ ਦਰਖਤ ਇਹਨਾਂ ਦੇ ਨਾਮ ਕੀ ਹਨ। ਇਸ ਕਰਕੇ ਇਹਨਾਂ ਨੂੰ ਅਣਜਾਣ ਰੁੱਖ ਕਿਹਾ ਜਾਂਦਾ ਹੈ। ਇਹ ਭਾਮੀਆਂ ਸਾਹਿਬ ਗੁਰਦੁਆਰਾ ਹੈ ਫਤਿਹਗੜ੍ਹ ਸਾਹਿਬ ਤੋਂ ਥੋੜ੍ਹੀ ਦੂਰੀ ਤੇ। ਇੱਥੇ ਮਹਾਂਪੁਰਸ਼ ਆਪ ਜੀ ਦੇਖ ਰਹੇ ਹੋ ਇਸ ਸਥਾਨ ਤੇ ਬੈਠ ਕੇ ਸੰਗਤਾਂ ਦੇ ਨਾਲ ਰੂਬਰੂ, ਸੰਗਤਾਂ ਨੂੰ ਆਪਣਾ ਪਿਆਰ ਦਿੰਦੇ ਸਨ, ਅਸੀਸਾਂ ਦਿੰਦੇ ਸਨ। ਇੱਥੇ ਮਹਾਂਪੁਰਸ਼ ਆ ਕੇ ਬੰਦਗੀ ਕਰਦੇ ਸਨ ਤੇ ਇਹ ਫੋਟੋਆਂ ਨੇ ਜੋ ਮਹਾਂਪੁਰਸ਼ਾਂ ਦੀਆਂ ਆਪ ਜੀ ਦੇਖ ਰਹੇ ਹੋ। ਇਹ ਸੰਤ ਬਾਬਾ ਰਾਮ ਸਿੰਘ ਜੀ ਗੰਢੁਆਂ ਵਾਲੇ ਮਹਾਂਪੁਰਸ਼, ਉਹ ਇੱਥੇ ਸਾਹਮਣੇ ਬੈਠਦੇ ਸਨ। ਆਪ ਜੀ ਦਰਸ਼ਨ ਕਰ ਰਹੇ ਹੋ। ਸਾਹਮਣੇ ਦੂਸਰੇ ਪਾਸੇ ਮਹਾਂਪੁਰਸ਼ ਬਹਿੰਦੇ ਸਨ ਤੇ ਇੱਧਰ ਬਾਬਾ ਜੀ ਗੰਢੂ ਵਾਲੇ ਮਹਾਂਪੁਰਸ਼ ਬਹਿੰਦੇ ਸਨ। ਇਹ ਫੋਟੋਆਂ ਉਸ ਸਮੇਂ ਮਹਾਂਪੁਰਸ਼ਾਂ ਵੱਲੋਂ ਹੀ ਲਗਵਾਈਆਂ ਗਈਆਂ ਹਨ। ਭਾਮੀਆਂ ਸਾਹਿਬ ਜੋ ਗੁਰਦੁਆਰਾ ਹੈ, ਹਰ ਇਨਸਾਨ ਜੋ ਇਸ ਪਦਵੀ ਤੇ ਸੰਤ ਦੀ ਪਦਵੀ ਨੂੰ ਹਾਸਲ ਕੀਤਾ, ਜਿਨ੍ਹਾਂ ਨੇ ਘਾਲਣਾ ਕੀਤੀ, ਬੰਦਗੀ ਕੀਤੀ, ਕਮਾਈ ਕੀਤੀ ਸੰਗਤ ਜੀ, ਉਹ ਮਹਾਂਪੁਰਸ਼ਾਂ ਦੀਆਂ ਫੋਟੋਆਂ ਫਿਰ Sant Baba Ajit Singh ji Hansali Wale ਅਤੇ ਸੰਤ ਬਾਬਾ ਰਾਮ ਸਿੰਘ ਜੀ ਗੰਢੁਆਂ ਵਾਲੇ ਮਹਾਂਪੁਰਸ਼ ਇੱਥੇ ਇਹ ਤਸਵੀਰਾਂ ਉਹਨਾਂ ਨੇ ਲਗਵਾਈਆਂ ਨੇ। ਇੱਥੇ ਬੈਠ ਕੇ ਮਹਾਂਪੁਰਸ਼ਾਂ ਨੇ ਤਪ ਕੀਤਾ ਅਤੇ ਇਸ ਸਥਾਨ ਨੂੰ ਬਹੁਤ ਜ਼ਿਆਦਾ ਵਰ ਦਿੱਤੇ। ਮਹਾਂਪੁਰਸ਼ ਦੱਸਦੇ ਹਨ ਕਿ ਕਿਸੇ ਸਮੇਂ ਇੱਥੇ ਰਿਸ਼ੀਆਂ ਮੁਨੀਆਂ ਨੇ ਭਾਈ ਬਹੁਤ ਬੰਦਗੀ ਕੀਤੀ। ਇਹ ਸਥਾਨ ਫਿਰ ਮਹਾਂਪੁਰਸ਼ਾਂ ਨੇ ਪ੍ਰਗਟ ਕੀਤਾ ਸੀਗਾ। ਆਪ ਜੀ ਨੂੰ ਸਮਾਂ ਮਿਲੇ 2 ਮਿੰਟ ਦਾ, ਤਾਂ ਜ਼ਰੂਰ ਇਹ ਵੀਡੀਓ ਆਪ ਜੀ ਬੜੇ ਧਿਆਨ ਨਾਲ ਦੇਖਣੀ, ਆਪ ਜੀ ਦੀ ਸ਼ਰਧਾ ਭਾਵਨਾ ਹੋਰ ਬਣੇਗੀ। ਕਿਉਂਕਿ ਦਾਸ ਜਿੰਨੀ ਕੁ ਮਹਾਰਾਜ ਨੇ ਸੋਝੀ ਬਖਸ਼ੀ ਆ, ਮਹਾਂਪੁਰਸ਼ਾਂ ਦੀ ਜਿੰਨੀ ਕੁ ਬਖਸ਼ਿਸ਼ ਹੈ, ਕਿਰਪਾ ਹੈ, ਕੋਸ਼ਿਸ਼ ਕਰਦੇ ਹਾਂ ਕਿ ਆਪ ਜੀ ਨੂੰ ਉਹਨਾਂ ਦੇ ਜੀਵਨ ਬਾਰੇ, ਉਹਨਾਂ ਬਾਰੇ ਵੱਧ ਤੋਂ ਵੱਧ ਆਪ ਜੀ ਨੂੰ ਉਹਨਾਂ ਬਾਰੇ, ਮਹਾਂਪੁਰਸ਼ਾਂ ਬਾਰੇ ਦੱਸਿਆ ਜਾਵੇ, ਤਾਂ ਜੋ ਦਿਨ ਬ ਦਿਨ ਆਪ ਜੀ ਸੰਗਤ ਜੀ ਸ਼ਰਧਾ ਹੋਰ ਬਣਦੀ ਰਹੇ ਤੇ ਆਪ ਜੀ ਹੋਰ ਬਾਣੀ ਨਾਲ ਜੁੜੋ। ਮਹਾਂਪੁਰਸ਼ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸਨ ਅਤੇ ਕਹਿੰਦੇ ਸਨ ਕਿ ਭਾਈ, ਕਿਸੇ ਨਾਲ ਈਰਖਾ ਨਹੀਂ ਕਰਨੀ। ਜਿਸ ਧਰਮ ਦੇ ਵਿੱਚ ਤੁਸੀਂ ਹੋ, ਆਪਣੇ ਧਰਮ ਦਾ ਸਤਿਕਾਰ ਕਰੋ। ਕਿਸੇ ਵੀ ਧਰਮ ਦੀ ਸੰਗਤ ਜੀ ਨਿੰਦਿਆ ਨਹੀਂ ਕਰਨੀ। ਹਰ ਇੱਕ ਧਰਮ ਦਾ ਸਤਿਕਾਰ ਕਰਨਾ ਹੈ। ਹਾਂ, ਆਪਣੇ ਧਰਮ ਦੇ ਵਿੱਚ ਭਾਈ ਪੱਕੇ ਰਹਿਣਾ ਹੈ। ਇਹ ਮਹਾਂਪੁਰਸ਼ ਬਚਨ ਕਰਦੇ ਸਨ। ਇਹ ਸਥਾਨ ਮਹਾਂਪੁਰਸ਼ਾਂ ਦਾ ਹੈ। ਇੱਥੇ ਆਪ ਜੀ ਦੇਖ ਰਹੇ ਹੋ, ਇਸ ਸਥਾਨ ਤੇ ਮਹਾਂਪੁਰਸ਼ ਬਹਿੰਦੇ ਹੁੰਦੇ ਸਨ। ਬੈਠ ਕੇ ਸੰਗਤਾਂ ਨੂੰ ਆਪਣੇ ਬਚਨਾਂ ਦੇ ਨਾਲ ਨਿਹਾਲ ਕਰਦੇ ਸਨ। ਉਹ ਸਮਾਂ ਕਿਸ ਤਰ੍ਹਾਂ ਦਾ ਹੋਏਗਾ, ਆਪ ਜੀ ਮਹਿਸੂਸ ਕਰ ਸਕਦੇ ਹੋ, ਜਦੋਂ ਮਹਾਂਪੁਰਸ਼ ਆਪ ਪ੍ਰਤੱਖ ਰੂਪ ਵਿੱਚ ਬੈਠ ਕੇ ਸੰਗਤਾਂ ਨੂੰ ਬਚਨ ਕਰਦੇ ਹੋਣਗੇ ਅਤੇ ਸੰਗਤਾਂ ਮਹਾਂਪੁਰਸ਼ਾਂ ਦੇ ਦਰਸ਼ਨਾਂ ਦਾ ਲਾਹਾ ਲੈਂਦੀਆਂ ਹੋਣਗੀਆਂ। ਤੇ ਸੰਗਤ ਜੀ, ਜੋ ਪਿੱਛੇ ਉਹ ਕਮਰਾ ਹੈ, ਆਪ ਜੀ ਦੇਖ ਰਹੇ ਹੋ, ਦਰਵਾਜ਼ਾ ਖੁੱਲ੍ਹਾ ਹੈ, ਉੱਥੇ ਸੰਤ ਬਾਬਾ ਅਜੀਤ ਸਿੰਘ ਜੀ ਇਹ ਸਥਾਨ ਤੇ ਅੰਦਰ ਇੱਥੇ ਬੈਠ ਕੇ ਮਹਾਂਪੁਰਸ਼ ਪ੍ਰਸ਼ਾਦਾ ਛਕਦੇ ਹੁੰਦੇ ਸਨ ਇਸ ਸਥਾਨ ਤੇ। ਜਿਹੜਾ ਉਹ ਪਿੱਛੇ ਕਮਰਾ ਹੈ, ਉੱਥੇ Sant Baba Ram Singh ji ਗੰਢੁਆਂ ਵਾਲੇ ਮਹਾਂਪੁਰਸ਼, ਉਹ ਬੈਠ ਕੇ ਪ੍ਰਸ਼ਾਦਾ ਛਕਦੇ ਸੀਗੇ। ਤੇ ਦੋਹਾਂ ਮਹਾਂਪੁਰਸ਼ਾਂ ਦਾ ਆਪਸ ਦੇ ਵਿੱਚ ਇੰਨਾ ਪਿਆਰ ਇਤਫਾਕ ਸੀਗਾ। ਇੰਨੀ ਦੁਨੀਆ ਨੂੰ ਮਹਾਂਪੁਰਸ਼ਾਂ ਨੇ ਤਾਰਿਆ, ਜਿਨ੍ਹਾਂ ਨੇ ਦਰਸ਼ਨ ਕੀਤੇ ਹਨ, ਉਹ ਧੰਨ ਹਨ, ਤੇ ਜਿਨ੍ਹਾਂ ਨੇ ਉਹਨਾਂ ਦੇ ਬਚਨ ਕਮਾਏ, ਉਹ ਹੋਰ ਵੀ ਧੰਨ ਹਨ, ਕਿਉਂਕਿ ਬਚਨ ਕਮਾਉਣਾ ਵੀ ਬਹੁਤ ਔਖਾ ਹੈ।
ਤੇ ਮਹਾਂਪੁਰਸ਼ ਪਹਿਲਾਂ ਹੀ ਦੱਸਿਆ ਕਿ ਸਾਰੇ ਧਰਮਾਂ ਦਾ ਬਹੁਤ ਅਦਬ ਸਤਿਕਾਰ ਕਰਦੇ ਸਨ। ਉਹ ਕਹਿੰਦੇ ਸਨ ਕਿ ਭਾਈ, ਪਰਮਾਤਮਾ ਇੱਕ ਹੈ ਤਾਂ ਸਾਡੇ ਲੋਕਾਂ ਨੇ ਵੰਡੀਆਂ ਪਾਈਆਂ ਹੋਈਆਂ ਨੇ। ਇਸ ਗੱਲ ਤੇ ਵੀ ਮਹਾਂਪੁਰਸ਼ ਬਹੁਤ ਜ਼ਿਆਦਾ ਜ਼ੋਰ ਦਿੰਦੇ ਸਨ ਕਿ ਭਾਈ, ਮੂਲ ਮੰਤਰ ਦਾ ਜਾਪ, ਜਪਜੀ ਸਾਹਿਬ ਦਾ ਪਾਠ ਕਰਦੇ ਰਿਹਾ ਕਰੋ, ਬਾਣੀ ਪੜ੍ਹਦੇ ਰਿਹਾ ਕਰੋ, ਭਾਈ 2.5 ਘੰਟਾ ਸਮਾਂ ਕੱਢਿਆ ਕਰੋ। ਤੇ ਮਹਾਂਪੁਰਸ਼ ਕਹਿੰਦੇ ਸਨ, ਭਾਈ ਜਿਹੜਾ 2.5 ਘੰਟੇ ਜਾਪ ਕਰੇਗਾ, ਉਹਦੇ ਸਾਰੇ ਕਾਰ ਸਤਿਗੁਰ ਆਪ ਕਰਨਗੇ। ਇਸ ਸਥਾਨ ਤੇ ਸੰਤ ਬਾਬਾ ਰਾਮ ਸਿੰਘ ਜੀ ਗੰਢੁਆਂ ਵਾਲੇ ਮਹਾਂਪੁਰਸ਼ ਇੱਥੇ ਸਜਦੇ ਸਨ, ਇੱਥੇ ਬਹਿ ਕੇ ਲੰਗਰ ਛਕਦੇ ਸਨ। ਸੋ ਮਨ ਵਿੱਚ ਇੱਛਾ ਸੀ, ਜਿਵ ਜਿਵ ਹੁਕਮ ਸਤਿਗੁਰੂ ਦਾ ਹੋਇਆ ਵੀ ਸੰਗਤ ਜੀ, ਆਪ ਜੀ ਨੂੰ ਇਸ ਅਸਥਾਨ ਦੇ ਤੇ ਮਹਾਂਪੁਰਸ਼ਾਂ ਦੇ ਉਹ ਅਸਥਾਨ ਤੇ ਜਿੱਥੇ ਮਹਾਂਪੁਰਸ਼ ਆਪ ਬੈਠ ਕੇ ਬੰਦਗੀ ਕਰਦੇ ਸਨ, ਸੰਗਤਾਂ ਨੂੰ ਅਸੀਸਾਂ ਪਿਆਰ ਦਿੰਦੇ ਸਨ, ਆਪ ਜੀ ਨੂੰ ਦਰਸ਼ਨ ਕਰਾਏ ਜਾਣ। ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੱਕ ਹੀ ਹੈ ਵੀ ਸੰਗਤ ਜੋ ਮਹਾਂਪੁਰਸ਼ਾਂ ਨੇ ਬਚਨ ਕਹੇ, ਉਹਨਾਂ ਦੀ ਪਾਲਣਾ ਕਰੇ, ਉਹਨਾਂ ਬਚਨਾਂ ਨੂੰ ਕਮਾ ਕੇ ਬਾਣੀ ਦੇ ਨਾਲ ਜੁੜੇ, ਬਾਣੀ ਦੇ ਨਾਲ ਜੁੜੇ। ਕਿਉਂਕਿ ਮਹਾਂਪੁਰਸ਼ਾਂ ਨੇ ਹਮੇਸ਼ਾ ਹੀ ਗੁਰੂ ਗ੍ਰੰਥ ਸਾਹਿਬ ਨੂੰ ਪਹਿਲ ਦਿੱਤੀ ਵੀ ਉਹਨਾਂ ਤੋਂ ਬਿਨਾਂ ਭਾਈ ਕੋਈ ਵੀ ਨਹੀਂ। ਉੱਥੋਂ ਹੀ ਸਾਰਾ ਕੁਝ ਸਾਨੂੰ ਮਿਲਿਆ ਹੈ, ਆਪ ਜੀ ਵੀ ਉੱਥੋਂ ਹੀ ਲੈ ਸਕਦੇ ਹੋ। ਇਹ ਰੁੱਖ ਨੇ ਸੰਗਤ ਜੀ, ਮੈਂ ਪਹਿਲਾਂ ਹੀ ਦੱਸ ਚੁੱਕਿਆ ਹਾਂ ਵੀ ਇਹ ਮਹਾਂਪੁਰਸ਼ ਦੱਸਦੇ ਸਨ ਕਿ ਕਿਸੇ ਸਮੇਂ ਇੱਥੇ ਛੇਵੇਂ ਪਾਤਸ਼ਾਹ ਵੀ ਆਏ ਹੋਏ ਹਨ ਅਤੇ ਇਹ ਰੁੱਖਾਂ ਦਾ ਨਾਮ ਅੱਜ ਤੱਕ ਕੋਈ ਵੀ ਜੰਗਲਾਤ ਮਹਿਕਮੇ ਦਾ, ਫੋਰੈਸਟ ਵਾਲੇ ਨੇ ਜਿਹੜੇ ਹੁੰਦੇ ਨੇ, ਕੋਈ ਵੀ ਜਿਹੜੇ ਸਾਇੰਟਿਸਟ ਨੇ, ਇਹਨਾਂ ਦਾ ਹਜੇ ਤੱਕ ਉਹਨਾਂ ਨੂੰ ਨਾਂ ਨਹੀਂ ਪਤਾ ਚੱਲ ਸਕਿਆ ਵੀ ਇਹ ਰੁੱਖਾਂ ਦੇ ਨਾਮ ਕੀ ਨੇ। ਇਸ ਕਰਕੇ ਇਸ ਗੁਰਦੁਆਰਾ ਸਾਹਿਬ ਨੂੰ ਅਣਜਾਣ ਰੁੱਖ ਸਾਹਿਬ ਵੀ ਕਿਹਾ ਜਾਂਦਾ ਹੈ। ਸੰਗਤ ਜੀ, ਅਸੀਸਾਂ ਦੇਣੀਆਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।